ਜਦ ਮੈਂ ਪਿੰਡ ਚੋਂ ਚੱਲਿਆ ਸੀ ਤਾਂ ਲੋਕੀ ਕਹਿੰਦੇ ਸੀ, ਇਹ ਚੈਂਪੀਅਨ ਬਣੂਗਾ, ਇਹ ਬਣੂਗਾ ਚੈਂਪੀਅਨ। ਮਤਲਬ ਇੱਕ ਟੀਚਰ ਸੀ ਉਹਦੇ ਵਿੱਚ ਤੇ ਚੈਂਪੀਅਨ ਵੀ ਬਣੇ। ਕਈ ਲੋਕ ਕਹਿੰਦੇ ਸੀ ਇਹ ਡੀਸੀ ਬਣੂਗਾ। ਹੁਣ ਜਦੋਂ ਅਸੀਂ ਬੈਠਦੇ ਹਾਂ, ਪੰਜਾਬ ਦੇ ਸਾਰੇ ਡੀਸੀ ਸਾਡੇ ਥੱਲੇ ਆ। ਮੇਰਾ ਤੁਹਾਨੂੰ ਦੱਸਣ ਤੋਂ ਭਾਵ ਇਹ ਹੈ ਕਿ ਤੁਸੀਂ ਕੁਝ ਵੀ ਬਣ ਸਕਦੇ ਹੋ, ਉਹਦੇ ਲਈ ਇੱਕੋ ਚੀਜ਼ ਚਾਹੀਦੀ ਹੈ, ਤੁਹਾਡਾ ਹੌਸਲਾ ਤੇ ਤੁਹਾਡਾ ਇਰਾਦਾ ਕਿ ਮੈਂ ਆਹ ਚੀਜ਼ ਬਣਨਾ। ਮੈਂ ਕੁਝ ਕੁ ਬੰਦਿਆਂ ਦੀਆਂ ਤੁਹਾਨੂੰ ਉਦਾਹਰਨਾਂ ਦੇਵਾਂਗਾ। ਉਹਨਾਂ ਬੰਦਿਆਂ ਦੀਆਂ ਜੇ ਆਪਾਂ ਸੋਚੀਏ ਤਾਂ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਬੂਟ ਵੀ ਨਹੀਂ ਸੀ, ਜੁੱਤੀਆਂ ਵੀ ਨਹੀਂ ਸੀ, ਉਹਨਾਂ ਨੇ ਇਸ ਦੁਨੀਆ ਨੂੰ ਜਿੱਤਿਆ। ਇਸ ਦੇਸ਼ ਦੇ ਵਿੱਚ ਉਹ ਕੰਮ ਕਰਕੇ ਦਿਖਾਇਆ ਜਿਹੜਾ ਉਹ ਲੋਕ ਨਹੀਂ ਕਰ ਸਕੇ ਜਿਨ੍ਹਾਂ ਕੋਲ ਸਾਰੀਆਂ ਸਹੂਲਤਾਂ ਸੀ। ਜੇਕਰ ਅਸੀਂ ਦੇਸ਼ ਦੀ ਆਜ਼ਾਦੀ ਤੋਂ ਸ਼ੁਰੂ ਕਰੀਏ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਤੁਸੀਂ ਜੀਵਨ ਪੜ੍ਹਿਓ ਜ਼ਰੂਰ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੀਵਨ ਪੜ੍ਹਿਓ। ਕਲਾਸ ਦੇ ਬਾਹਰ ਬੈਠ ਕੇ ਪੜ੍ਹਦੇ ਸੀ, ਕਲਾਸ ਦੇ ਬਾਹਰ, ਅੰਦਰ ਬੈਠਣ ਦਾ ਵੀ, ਕਿਉਂਕਿ ਉਦੋਂ ਛੂਤ ਛਾਤ ਦਾ ਉਹਨਾਂ ਸਟੇਟਾਂ 'ਚ ਅਜੇ ਵੀ ਪਰ ਹੈ, ਪਰ ਪੰਜਾਬ ਦੇ ਵਿੱਚ ਤੇ ਉਹਨੂੰ ਗੱਲ ਨੂੰ ਛੱਡ ਕੇ ਆਪਾਂ ਇਸ ਗੱਲ ਨੂੰ, ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਸਮੱਸਿਆਵਾਂ ਦੇਖੋ ਕਿ ਇੱਕ ਕਲਾਸ 'ਚ ਵੀ ਬੈਠ ਕੇ ਬੱਚਾ ਨਹੀਂ ਪੜ੍ਹਦਾ, ਕਲਾਸ ਦੇ ਬਾਹਰ ਬੈਠ ਕੇ ਪੜ੍ਹਦਾ ਹੈ। ਦੁਨੀਆ 'ਚ ਸਭ ਤੋਂ ਵੱਧ ਡਿਗਰੀਆਂ ਉਸ ਮਹਾਨ ਵਿਅਕਤੀ ਕੋਲੇ ਹੈ। ਉਸ ਟਾਈਮ ਤੇ ਅਮਰੀਕਾ 'ਚ ਪੜ੍ਹਿਆ, ਜਦੋਂ ਸਾਡੇ ਪਿੰਡਾਂ 'ਚ ਕਿਸੇ ਨੂੰ ਇਹ ਨਹੀਂ ਸੀ ਪਤਾ ਅਮਰੀਕਾ ਕਿੱਥੇ ਹੈ। ਜਰਮਨ 'ਚ ਉਹ ਪੜ੍ਹੇ, ਇੰਗਲੈਂਡ 'ਚ ਉਹ ਪੜ੍ਹੇ, ਦੇਸ਼ ਦਾ ਸੰਵਿਧਾਨ ਬਣਾਇਆ 60 ਦੇਸ਼ਾਂ ਦਾ ਸੰਵਿਧਾਨ ਪੜ੍ਹ ਕੇ। 60 ਦੇਸ਼ਾਂ ਦਾ ਸੰਵਿਧਾਨ ਪੜ੍ਹ ਕੇ ਉਸ ਮਹਾਨ ਵਿਅਕਤੀ ਨੇ ਬਣਾਇਆ। ਕਿਹਨੇ? ਜਿਹਦੇ ਕੋਲ ਕੁਝ ਵੀ ਨਹੀਂ ਸੀਗਾ, ਉਹ ਵੀ ਛੱਡ ਸਕਦਾ ਸੀਗਾ। ਆਪਦੀ ਸਾਰੀ ਕਮਿਊਨਿਟੀ ਦੇ ਵਿੱਚੋਂ ਜਿੰਨਾ, ਜਿਵੇਂ ਆਪਾਂ ਲਾ ਲਈਏ ਵੀ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਭਾਈਚਾਰਾ ਹੈ, ਸਾਰੇ ਭਾਈਚਾਰੇ ਦੇ ਵਿੱਚੋਂ ਇਕੱਲਾ ਡਾਕਟਰ ਭੀਮ ਰਾਓ ਅੰਬੇਦਕਰ ਸੀ ਜਿਹਨੇ 10ਵੀਂ ਪਾਸ ਕੀਤੀ ਤੇ ਕਿੱਥੋਂ ਤੱਕ ਪਹੁੰਚੇ। ਦੂਜੇ ਡਾਕਟਰ ਅਬਦੁਲ ਕਲਾਮ ਜੀ, ਪਤਾ ਡਾਕਟਰ ਅਬਦੁਲ ਕਲਾਮ ਕੌਣ ਸੀ? ਜਿਹਨੂੰ ਪਤਾ ਹੱਥ ਖੜਾ ਕਰੋ।
ਅਬਦੁਲ ਕਲਾਮ ਦੇ ਬਾਰੇ ਪਤਾ ਹੈ?
ਕੋਈ ਨਹੀਂ, ਹੱਥ ਖੜਾ ਕਰ ਦਿਓ, ਕੋਈ ਗੱਲ ਨਹੀਂ, ਜਿਹਨੂੰ ਪਤਾ ਹੈ। ਦੇਸ਼ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੁਤਬਾ ਹੁੰਦਾ, ਉਹ ਰਾਸ਼ਟਰਪਤੀ ਦਾ ਹੁੰਦਾ। ਜਦੋਂ ਅਸੀਂ ਇੱਥੇ ਬੈਠ ਕੇ ਸੋਚਦੇ ਹਾਂ ਵੀ ਮੈਂ ਰਾਸ਼ਟਰਪਤੀ, ਐਸਐਸਪੀ ਵੀ ਬਣ ਸਕਦੇ ਹਾਂ, ਅਧਿਆਪਕ ਵੀ ਬਣ ਸਕਦੇ ਹਾਂ, ਪਰ ਬਣੋਗੇ ਤਾਂ ਜੇ ਮਨ 'ਚ ਧਾਰੋਗੇ
ਟੀਚਾ ਰੱਖ ਕੇ ਚੱਲੋ।
ਵੀ ਅਸੀਂ ਬਣਨਾ ਹੈ। ਤੇ ਕੋਈ ਤੁਹਾਨੂੰ ਦੁਨੀਆ ਦੀ ਤਾਕਤ ਆ ਜਿਹੜੀ ਉੱਥੇ ਜਾਣ ਤੋਂ ਰੋਕ ਨਹੀਂ ਸਕਦੀ। ਇੱਕ ਗੱਲ ਆਪਾਂ ਅਕਸਰ ਸਾਡੇ ਆਪਣੇ ਪਿੰਡਾਂ 'ਚ ਬਜ਼ੁਰਗ ਕਹਿੰਦੇ ਨੇ, "ਮਨ ਜੀਤੇ ਜੱਗ ਜੀਤ।" ਇਹ ਮਨ ਨੂੰ ਜਿੱਤਣਾ ਪਊਗਾ। ਆ ਬੱਚੇ ਹੁਣ ਮੈਡਲ ਲੈ ਕੇ ਗਏ ਆ, ਇਹਨਾਂ ਦੇ ਬੱਚੇ ਪਿੱਛੇ ਵੀ ਰਹਿ ਗਏ ਹੋਣੇ ਆ, ਜਿਹੜੇ ਇਹਨਾਂ ਤੋਂ ਪਿੱਛੇ ਰਹਿ ਗਏ, ਉਹ ਬੈਠ ਕੇ ਸੋਚਣ ਵੀ ਸਾਡੇ ਇਹਨਾਂ ਨਾਲੋਂ ਘੱਟ ਨੰਬਰ ਕਿਉਂ ਆਏ ਆ।
ਬੈਠ ਕੇ ਸੋਚੋ, ਜਿਹੜੇ ਇਹਨਾਂ ਤੋਂ ਪਿੱਛੇ ਰਹਿ ਗਏ, ਅੰਦਰ ਸੋਚ ਕੇ ਵੇਖੋ। ਉਹ ਜੇ ਤੁਹਾਨੂੰ ਕਿਤੇ ਨਾ ਕਿਤੇ ਲੱਗੂਗਾ ਵੀ ਜਦੋਂ ਪੜ੍ਹਨ ਦਾ ਟਾਈਮ ਸੀ, ਪੜ੍ਹ ਸਕਦੇ ਸੀ, ਉਦੋਂ ਕਿਹਾ ਚੱਲ ਸੌਂ ਲਓ, ਕੁਛ ਨਹੀਂ ਹੁੰਦਾ, ਹੁਣ ਕਿਹੜਾ ਬੇਬੇ ਵਹਿੰਦੀ ਹੈ, ਚੱਲ ਘੰਟਾ ਸੌਂ ਲਓ, ਚੱਲ ਕਿਤਾਬ ਬੰਦ ਕਰ ਦਿਓ, 10 ਮਿੰਟ ਖੇਡ ਲਓ। ਤੁਹਾਨੂੰ ਆਪਦੀਆਂ ਕਮੀਆਂ ਨਜ਼ਰ ਆਉਣਗੀਆਂ। ਅਸੀਂ ਜਦ ਸਪੋਰਟਸ ਕਰਦੇ ਸੀ ਨਾ, ਤੇ ਜਦੋਂ ਮੈਚ ਹਾਰ ਜਾਂਦੇ ਸੀ ਤੇ ਸਾਡੇ ਕੋਚ ਸਾਹਿਬਾਨ ਸਾਨੂੰ ਕੋਲੇ ਬਿਠਾ ਲੈਂਦੇ ਸੀ ਕੁਰਸੀ ਡਾਹ ਕੇ। ਉਹ ਕਹਿੰਦਾ ਸੀ ਵੀ ਜਿਹੜਾ ਮੈਚ ਆਪਾਂ ਹਾਰੇ ਆ, ਹਰ ਬੰਦਾ ਆਪਦੀ ਆਪਦੀ ਗਲਤੀ ਲੱਭੋ। ਉਹ ਸਾਹਮਣੇ ਟੀਵੀ ਨਹੀਂ ਲੱਗਿਆ ਹੁੰਦਾ ਸੀਗਾ, ਫਿਰ ਅਸੀਂ ਅੰਦਰ ਐਨਾਲਿਸਿਸ ਕਰਦੇ ਸੀ ਆਪਦੇ ਅੰਦਰ ਬੈਠ ਕੇ ਅੱਖਾਂ ਬੰਦ ਕਰਕੇ ਵੀ ਜਦੋਂ ਮੈਂ ਇਹਨੂੰ ਪਾਸ ਦੇਣਾ ਸੀਗਾ ਤੇ ਮੈਂ ਇਹਨੂੰ ਪਾਸ ਗਲਤ ਦਿੱਤਾ, ਮੈਂ ਆਹ ਬਾਲ ਇੱਥੋਂ ਲੈ ਸਕਦਾ ਸੀ, ਇੱਥੇ ਮੈਂ ਕਦਮ ਅੱਗੇ ਨਹੀਂ ਪੱਟਿਆ। ਉਹ ਚੀਜ਼ਾਂ ਹੌਲੀ ਹੌਲੀ ਆਪਦੀਆਂ ਗਲਤੀਆਂ ਨੂੰ ਸੁਧਾਰਦੇ ਸੁਧਾਰਦੇ ਨੈਸ਼ਨਲ ਲੈਵਲ ਤੱਕ ਖੇਡੇ, ਵਿਦੇਸ਼ਾਂ ਤੱਕ ਵੀ ਖੇਡੇ, ਜਿੱਥੋਂ ਤੱਕ ਮੌਕਾ ਮਿਲਿਆ, ਖੇਡਣ ਦਾ ਮੌਕਾ ਮਿਲਿਆ ਤੇ।